ਧਰਤੀ ਹੇਠਲਾ ਪਾਣੀ ਮੁੱਕਦਾ ਜਾਂਦਾ।
ਜਿਹੜੇ ਹਿਸਾਬ ਨਾਲ 2 ਮਹੀਨੇ ਪਹਿਲਾਂ ਰੱਬ ਚਾਂਭ ਪਿਆ ਸੀ, ਮੈਨੂੰ ਲੱਗਦਾ ਉਤਲਾ ਵੀ ਮੁੱਕ ਜਾਣਾ ਸੀ। 15 ਮਿੰਟਾਂ ਬਾਅਦ ਮੀਂਹ ਪਾ ਦਿੰਦਾ ਸੀ। ਸਾਡੀ ਜਾਨ ਮੁੱਠੀ ਚ ਆਈ ਪਈ ਸੀਗੀ। ਪੰਜਾਬ ਡੁੱਬਣ ਵਾਲਾ ਕਰਤਾ। ਉਹ ਵੈਸੇ ਪੰਜਾਬ ਨਹੀਂ ਡੁੱਬਦਾ।
ਉਹ ਕਿਵੇਂ?
ਲੈ ਵੀ ਮੁੱਢ ਕਦੀਮੋਂ ਪੰਜਾਬੀਆਂ ਨੇ ਕਦੇ ਸਮੁੰਦਰਾਂ ਦੇ ਤੇ ਕਦੇ ਸਿਕੰਦਰਾਂ ਦੇ, ਕਦੇ ਅਬਦਾਲੀਆਂ ਦੇ ਤੇ ਕਦੇ ਜਰਨੈਲਾਂ ਦੇ, ਡਾਇਰਾਂ ਤੇ ਅਡਵਾਇਰਾਂ ਦੇ ਰਾਹ ਰੋਕੇ ਆ।
ਰੋਕੇ ਆ ਬਈ।
ਉਹ 47 ਅਸੀਂ ਪਿੰਡੇ ਤੇ ਹੰਢਾਈ ਐ। ਆਹੋ। ਕਦੇ 84 ਤੇ ਕਦੇ 88। ਹਾਂ। ਜਿਹੜੇ ਮੁਲਕ ਦਾ ਨਾਮ ਹੀ ਪਾਣੀਆਂ ਤੇ ਹੋਵੇ, ਹਾਂ, ਪਾਣੀ ਉਸ ਮੁਲਕ ਦੀ ਕਹਾਣੀ ਦਾ ਅੰਤ ਨਹੀਂ ਹੋ ਸਕਦਾ। ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ। ਮਸਲਾ ਪਾਣੀ ਦਾ ਏ।
ਆ ਮਸਲਾ ਪਾਣੀ ਦਾ, ਕਹਿੰਦੇ ਪੀਣ ਵਾਲਾ ਪਾਣੀ ਮੁੱਕਦਾ ਜਾਂਦਾ।
ਨਹੀਂ, ਇਹਦੀ ਕਾਢ ਤਾਂ ਸਾਡੇ ਪੁਰਖਿਆਂ ਨੇ ਕੱਢਤੀ, ਉਹ ਵਿਗਿਆਨੀ ਬੰਦੇ ਸੀ, ਉਹਨਾਂ ਨੇ ਕਾਢ ਕੱਢ ਲਈ, ਪੀਣ ਵਾਲਾ ਪਾਣੀ ਬਚੂਗਾ ਕਿਵੇਂ?
ਆਹੋ, ਤੁਹਾਡੇ ਪੁਰਖ ਖੋਜੀ।
ਮੈਂ ਕਿਹਾ ਖੋਜੀ ਬੰਦੇ, ਉਹ ਫਾਰਮੂਲਾ ਦੱਸ ਗਏ ਵੀ ਪੀਣ ਵਾਲਾ ਪਾਣੀ ਬਚੂਗਾ ਕਿਵੇਂ?
ਲਾਹਨਤੀਆ, ਸਾਨੂੰ ਵੀ ਦੱਸ ਦੇ ਪਾਣੀ ਬਚੂਗਾ ਕਿਵੇਂ?
ਦਾਰੂ ਸੁੱਕੀ ਪੀ ਪੀ, ਪਾਣੀ ਪਾਉਣਾ ਹੀ ਨਹੀਂ, ਆਪੇ ਹੀ ਬਚੀ ਬੁਚੀ ਜਾਣਾ। ਹੋਰ ਕੀ ਐ, ਦੱਸ।
ਕਾਹਨੂੰ ਗੱਲਾਂ ਕਰਦਾ, ਇਹੋ ਜਿਹੀ ਕੋਈ ਗੱਲ ਨਹੀਂ। ਆਹ। ਓਏ ਸਰਕਾਰ ਨੇ ਕੰਮ ਬਥੇਰੇ ਕੀਤੇ ਆ।
ਕੀ ਕਰਤਾ?
ਆ ਵੇਖ ਲੈ, ਯੁੱਧ ਚਲਾਇਆ ਹੋਇਆ ਨਸ਼ਿਆਂ ਵਿਰੁੱਧ।
ਆਹੋ ਆਹੋ, ਯੁੱਧ ਛੇੜਿਆ ਏ। ਆਹੋ। ਸਾਡੇ ਗਵਾਂਢ ਚ ਬਾਈ ਜੀ ਮੁੰਡਾ ਕਰਦਾ ਸੀ ਨਸ਼ੇ।
ਓਲਾ।
ਚਿੱਟਾ ਪੀਂਦਾ ਸੀ।
ਓਲਾ ਫੇਰ?
ਉਹ ਪਿੰਡ ਦੇ ਮੋਹਤਬਰ ਬੰਦੇ ਆ ਗਏ।
ਆਹੋ, ਇੰਨਾ
ਆਂਹਦੇ ਵੀ ਇਹਨੂੰ ਥੋੜ੍ਹੀ ਥੋੜ੍ਹੀ ਫੀਮ ਖਵਾਓ, ਚਿੱਟਾ ਛੱਡੂਗਾ।
ਹਾਂ, ਇਹ ਤਾਂ ਮੈਂ ਵੀ ਸੁਣਿਆ, ਕਹਿੰਦੇ ਕਾਲੇ ਨਾਲ ਚਿੱਟਾ ਛੁੱਟ ਜਾਂਦਾ।
ਅਸੀਂ ਡੇਢ ਕੁ ਮਹੀਨਾ ਉਹਨੂੰ ਥੋੜ੍ਹੀ ਥੋੜ੍ਹੀ ਫੀਮ ਖਵਾਉਂਦੇ ਰਹੇ।
ਹਲਾ ਫੇਰ ਚਿੱਟਾ ਛੱਡ ਗਿਆ?
ਚਿੱਟਾ ਛੱਡ ਗਿਆ, ਹੁਣ ਫੀਮ ਤੇ ਲੱਗਾ ਹੋਇਆ। ਸਾਥੋਂ ਉਹਦੀ ਫੀਮ ਨਹੀਂ ਪੂਰੀ ਆਉਂਦੀ, ਹੁਣ ਉਹ ਚਾਹ ਹੀ ਮੰਗੀ ਜਾਂਦਾ, ਉਹਦਾ ਸਰੀਰ ਹੀ ਟੁੱਟੀ ਜਾਂਦਾ, ਬੋਤਲਾਂ ਲੱਗਦੀਆਂ ਏ। ਉਹ ਪਹਿਲਾਂ ਵਾਲੀਆਂ ਸਰਕਾਰਾਂ ਹੋਰ ਸੀ। ਆਹੋ। ਸਖਤੀ ਘੱਟ ਸੀ। ਮੈਂ ਕਿਹਾ ਨਸ਼ੇ ਦੀ ਲੋੜ ਹੁੰਦੀ ਸੀ, ਆਹ ਖੜਾ ਰਾਜਸਥਾਨ ਜਾਂਦੇ ਸੀ, ਫੜ ਲਿਆਉਂਦੇ ਸੀ। ਆਹੋ। ਹੁਣ ਹੋ ਗਿਆ ਸਖਤ ਕੰਮ।
ਬੜਾ ਸਖਤ ਹੋਇਆ।
ਮੈਂ ਕਿਹਾ ਨਸ਼ੇ ਦੀ ਕੋਈ ਗੱਲ ਕਰਦਾ, ਅਗਲੇ ਕ੍ਰੇਨ ਚਲਾ ਦਿੰਦੇ ਆ।
ਮੈਂ ਕਿਹਾ ਘਰ ਘੁਰ ਢਾਹ ਦਿੰਦੇ ਆ।
ਮੈਂ ਕਿਹਾ ਹੁਣ ਮਿਹਨਤ ਬੜੀ ਕਰਨੀ ਪੈਂਦੀ ਆ।
ਉਹ ਕਿਵੇਂ?
ਮੈਂ ਕਿਹਾ ਪਹਿਲਾਂ ਮੰਜੇ ਤੋਂ ਉੱਠਣਾ ਪੈਂਦਾ, ਆਹ। ਫੇਰ ਪੈਰਾਂ 'ਚ ਚੱਪਲਾਂ ਪਾਉਣੀਆਂ ਪੈਂਦੀਆਂ।
ਓਏ ਹੋਏ ਹੋਏ।
ਉਹ ਤੋਂ ਬਾਅਦ ਕਿਤੇ ਜਾ ਕੇ ਗਲੀ 'ਚੋਂ ਫੜ ਕੇ ਲਿਆਉਣਾ ਪੈਂਦਾ। ਇਹ ਕਹੀ ਜਾਂਦੇ ਅਸੀਂ ਯੁੱਧ ਛੇੜਿਆ ਹੋਇਆ।
ਨੇੜੇ ਹੀ ਕੰਮ।
ਘਰ ਘਰ ਨਸ਼ਾ ਮਿਲੀ ਜਾਂਦਾ। ਮੁੰਡੇ ਅੱਜ ਵੀ ਟੀਕੇ ਲਾ ਲਾ ਮਰੀ ਜਾਂਦੇ ਆ।
ਬਸ ਕਰਿਆ ਕਰ।
ਇਹਨਾਂ ਤੋਂ 4 ਸਾਲਾਂ 'ਚ ਨਸ਼ਾ ਨਹੀਂ ਬੰਦ ਹੋਇਆ, ਇੱਕ ਇਹਨਾਂ ਤੋਂ ਪਹਿਲਾਂ ਆਇਆ ਸੀ, ਉਹ 4 ਹਫ਼ਤਿਆਂ 'ਚ ਨਸ਼ਾ ਬੰਦ ਕਰੀ ਜਾਂਦਾ ਸੀ।
ਨਹੀਂ, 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 ਉਹ ਗੋਲ ਜਿਹੇ ਨੇ ਬਿਆਨ ਦਿੱਤਾ, ਤੁਸੀਂ ਉਹਦੀ ਗੱਲ ਹੀ ਗਲਤ ਸਮਝ ਗਏ।
ਕਿਹੜਾ ਬਿਆਨ ਦਿੱਤਾ?
ਉਹ ਕਹਿੰਦਾ ਵੀ ਮੈਂ ਨਹੀਂ ਕਿਹਾ ਸੀ ਨਸ਼ਾ ਖਤਮ ਕਰੂੰਗਾ। ਆਹੋ। ਮੈਂ ਤਾਂ ਇਹ ਕਿਹਾ ਸੀ ਮੈਂ ਲੱਕ ਤੋੜੂੰਗਾ।
ਤੇ ਲੱਕ ਤੋੜਿਆ ਤੇ ਹੋਇਆ ਏ।
ਤੋੜਿਆ ਕਾਹਦਾ?
ਪੰਜਾਬ ਦੀ ਕਿਸਾਨੀ ਦਾ, ਨੌਜਵਾਨੀ ਦਾ। ਇਹਨਾਂ ਨੇ ਵਾਰੀ ਬੰਨ੍ਹੀ ਹੋਈ ਲੱਕ ਤੋੜਨ ਦੀ।
ਸੱਚੀਆਂ ਹੀ ਸੁਣਾਈ।
ਹੋਰ ਕੀ ਐ ਦੱਸ। ਬਸ। ਲੈ ਵੀ ਨੌਜਵਾਨ ਇਕੱਠੇ ਹੋ ਗਏ ਆ। ਆਹੋ। ਇਹ ਪੰਜਾਬ ਯੂਨੀਵਰਸਿਟੀ ਦਾ ਆਹ ਮਾਹੌਲ ਜਿਹੜਾ, ਹਾਂ, ਇਹ ਕਈਆਂ ਸਾਲਾਂ ਬਾਅਦ ਬਣਿਆ। ਇਹੋ ਜਿਹੀਆਂ ਮੂਵਮੈਂਟਾਂ ਕਦੇ ਕਦੇ ਹੀ ਉੱਠਦੀਆਂ ਭਰਾਵੋ।
ਵਾਹ ਬਈ।
ਇਸ ਮੂਵਮੈਂਟ ਨੂੰ ਹੁਣ ਬਣਾ ਕੇ ਰੱਖਿਓ। ਇਹ ਯੂਨੀਵਰਸਿਟੀ ਨੂੰ ਬਚਾਉਣ ਦਾ ਆਪਣਾ ਬਹੁਤ ਵੱਡਾ ਮਸਲਾ ਏ। ਇਹ ਸਾਡੀ ਵਿਰਾਸਤ ਨਾਲ ਜੁੜਿਆ ਹੋਇਆ ਮਸਲਾ ਏ। ਬਿਲਕੁਲ। ਕਿਹੜੀ ਗੱਲ ਕਰਦੇ ਸੀ, ਮੈਨੂੰ ਯਾਦ ਤਾਂ ਕਰਾ।
ਮੈਂ ਕਿਹਾ ਸਰਕਾਰ ਦੀ ਗੱਲ ਕਰਦਾ ਸੀ ਤੂੰ। ਆਹਾ। ਸਰਕਾਰ ਤੋਂ ਤਵੇ ਲਾਉਣ ਤੋਂ ਇਲਾਵਾ ਤੈਨੂੰ ਕੰਮ ਕੀ ਆ ਭੰਡਾ?
ਆਹਾ, ਮੈਨੂੰ ਬਥੇਰੇ ਕੰਮ ਆ।
ਹਾਂ, ਉਹ ਕਿਵੇਂ?
ਮੈਂ ਤਵਾ ਲਾਉਂ, ਮੈਂ ਕਰਦਾ ਸੀ ਵਿਅੰਗ।
ਹਲਾ।
ਵਿਜੀਲੈਂਸ ਚੜ੍ਹ ਕੇ ਆ ਗਈ।
ਓਹੋ, ਤੇਰੇ ਤੇ ਰੇਡ ਪੈ ਗਈ।
ਰੇਡ ਪੈ ਗਈ, ਕਹਿੰਦੇ ਕਾਲਾ ਧਨ ਐ।
ਓਹੋ, ਤੇਰੇ ਘਰੇ ਕਾਲਾ ਧਨ।
ਸਾਰਾ ਘਰ ਲੱਭ ਤਿਆ ਉਹਨਾਂ ਨੇ।
ਲੈ ਫੇਰ ਕਾਲਾ ਧਨ ਮਿਲਿਆ?
ਨਾ, ਮੈਂ ਕਿਹੜਾ ਡੀਆਈਜੀ ਲੱਗਾ।
ਸਾਡੇ ਘਰੋਂ ਤਾਂ ਕਾਲੇ ਮਾਂਹ ਦੀ ਦਾਲ ਨਹੀਂ ਲੱਭਦੀ, ਇਹ ਕਾਲਾ ਧੰਨ ਭਾਲੀ ਜਾਂਦਾ।
ਫਿਰ ਕਾਲਾ ਮਿਲਿਆ ਕੀ?
ਸਾਡੇ ਘਰ 'ਚ ਸਭ ਤੋਂ ਵੱਧ ਕਾਲਾ ਮੈਂ ਹੀ ਸੀਗਾ। ਉਹ ਕਹਿੰਦੇ ਇੰਨਾ ਕਾਲਾ ਕੰਮ ਵੀ ਨਹੀਂ ਕਰਦੇ ਅਸੀਂ, ਇਹ ਤੋਂ ਅਸੀਂ ਕੀ ਕਰਾਉਣਾ ਹੈ? ਮੈਨੂੰ ਫਿਰ ਉਹ ਛੱਡ ਹੀ ਗਏ।
ਬਸ ਕਰਿਆ ਕਰ।
ਮੈਥੋਂ ਅਗਲਿਆਂ ਕੀ ਕਰਾਉਣਾ ਸੀ, ਦੱਸ।
ਰਹਿਣ ਦੇ।
ਉਹ ਹੋਰ ਸੁਣ ਲੈ।
ਸੁਣਾ ਦੇ।
ਕਹਿੰਦੇ ਵੀ ਅਸੀਂ ਵਿਕਾਸ ਕਰਤਾ, ਅਸੀਂ ਤਬਦੀਲੀ ਲਿਆਂਦੀ, ਅਸੀਂ ਬਦਲਾਅ ਲਿਆਂਦਾ।
ਆਹ ਬਦਲਾਅ ਦਿਖਦਾ ਤਾਂ ਕਿਤੇ ਹੈ ਨਹੀਂ।
ਤੇਰੀ ਅੱਖ ਨਹੀਂ ਦੇਖਣ ਵਾਲੀ।
ਉਹ ਕਿਵੇਂ?
ਬਾਹਰ ਨਿਕਲ ਕੇ ਦੇਖ, ਸੜਕਾਂ ਤੇ ਲੱਗੇ ਵੱਡੇ ਵੱਡੇ ਪੋਸਟਰਾਂ ਤੇ ਮਾਰੇ ਹੋਏ ਗੱਪ, ਖਬਰਾਂ 'ਚ ਮਾਰੀ ਵੱਡੀ ਵੱਡੀ ਪਾਡੀ, ਗੱਲਾਂ ਕਰਨ 'ਚ ਸਭ ਤੋਂ ਮੂਹਰੇ, ਕੰਮ ਕਰਨ 'ਚ ਜਮਾਂ ਹੀ ਫਾਡੀ।
ਤੇ ਕੰਮ ਕਰਨ ਨੂੰ?
ਬੇੜਾ ਹੀ ਗਰਕਿਆ ਪਿਆ ਏ।
ਕਾਹਨੂੰ ਗੱਲ।
ਬਦਲਾਅ ਲਿਆਂਦਾ ਏ।
ਕਿਹੜਾ?
ਪਹਿਲਾਂ ਸੜਕਾਂ ਦੇ ਵਿੱਚ ਟੋਏ ਸੀ।
ਹਾਂ, ਤੇ ਹੁਣ?
ਅੱਜ ਕੱਲ ਟੋਇਆਂ 'ਚ ਸੜਕਾਂ। ਬਸ ਠੇਡਾ ਜਿਹਾ ਹੀ ਵੱਜਦਾ ਆ ਰਹੀ ਸੜਕ। ਸਾਡੇ ਪਿੰਡ ਵਾਲੀ ਸੜਕ ਖਰਾਬ ਸੀ ਬਾਈ ਜੀ।
ਆਹੋ।
ਮੈਂ ਸੋਚਿਆ ਵੀ ਚਲੋ ਸੜਕ ਬਣਾ ਦਿੰਦੇ, ਮੈਂ ਵੀਡੀਓ ਬਣਾਤੀ।
ਹਲਾ ਵੀਡੀਓ ਬਣਾਤੀ।
ਇੰਟਰਨੈਟ ਤੇ ਪਾਤੀ।
ਆਹੋ।
ਮੈਂ ਵੀਡੀਓ ਵਾਇਰਲ ਹੋ ਗਈ, ਜਿਵੇਂ ਉਹ ਆਪਣੀ ਬਾਂਹ ਵਾਲੀ ਕੁੜੀ ਨਹੀਂ ਮਸ਼ਹੂਰ ਹੋਈ, ਐਂ ਜੇ ਵੀਡੀਓ ਮੇਰੀ ਮਸ਼ਹੂਰ ਹੋ ਗਈ।
ਹਾਂ। ਹਲਾ ਫੇਰ ਵੀ?
ਮੈਂ ਕਿਹਾ ਸਰਕਾਰ ਤੱਕ ਪਹੁੰਚ ਗਈ।
ਹਲਾ ਫੇਰ?
ਪਤਾ ਨਹੀਂ ਸਰਕਾਰ ਦੇ ਮਨ ਮਿਹਰ ਪਈ।
ਹਾਂ।
ਮੇਰੇ ਘਰ ਦੇ ਮੈਨੂੰ ਗਾਲਾਂ ਕੱਢਣ, ਤੂੰ ਕਿਹੜੇ ਪੁੱਠੇ ਕੰਮਾਂ 'ਚ ਪਿਆ, ਵੀਡੀਓ ਬਣਾ ਬਣਾ ਪਾਈ ਜਾਂਦਾ, ਤੇਰੇ ਤੇ ਕੋਈ ਪਰਚਾ ਕਰ ਦੂ।
ਹਲਾ ਫੇਰ?
ਫੇਰ ਕੀ, ਮੈਂ ਵੀਡੀਓ ਪਾਤੀ, ਸਰਕਾਰ ਕਰੇਨਾਂ ਲੈ ਕੇ ਆ ਗਈ।
ਓਏ ਹੋ, ਸੁਣ ਲਈ ਤੇਰੀ।
ਕਹਿੰਦੇ ਅਸੀਂ ਸੜਕ ਨਵੀਂ ਬਣਾਵਾਂਗੇ। ਪੰਜ ਸੱਤ ਕਰੇਨਾਂ ਲਿਆਂਦੀਆਂ, ਸੜਕ ਪੱਟ ਕੇ ਉੱਠ ਗਏ।
ਫਿਰ ਨਿਬੜਿਆ ਕੀ?
ਮੁੜੇ ਨਹੀਂ। ਹੁਣ ਪਿੰਡ ਵਾਲੇ ਵੀ ਗਾਲਾਂ ਕੱਢੀ ਜਾਂਦੇ ਆ, ਕਹਿੰਦੇ ਤੂੰ ਚੰਗੀ ਵੀਡੀਓ ਬਣਾਈ ਆ, ਜਿਹੜੀ ਮਾੜੀ ਮੋਟੀ ਸੜਕ ਸੀ ਉਹ ਵੀ ਗਵਾਤੀ ਆ।
ਕਾਹਨੂੰ ਗੱਲਾਂ।
ਹੋਰ ਕੀ ਆ ਦੱਸ। ਉਹ ਮੈਨੂੰ ਆਉਂਦੇ ਭੈੜੇ ਭੈੜੇ ਸੁਪਨੇ।
ਹਲਾ ਤੈਨੂੰ ਕਿਹੜਾ ਸੁਪਨਾ ਆਇਆ?
ਮੈਂ ਇੱਕ ਦਿਨ ਸੁਪਨੇ 'ਚ ਚੱਲ ਗਿਆ ਨਰਕ ਦਵਾਰ।
ਹਲਾ ਫੇਰ?
ਮੈਂ ਉੱਥੇ ਦੇਖਿਆ ਵੱਡੇ ਵੱਡੇ ਮੰਤਰੀ ਸੰਤਰੀ ਧਰਮਰਾਜ ਨੇ ਲਾਏ ਹੋਏ ਚੱਕੀਆਂ ਪੀਸਣ।
ਓਹੋ।
ਮੈਂ ਇੱਕ ਬੰਦਾ ਦੇਖਿਆ ਕੋਨੇ 'ਚ ਖੜਾ, ਮੈਂ ਬੰਦਾ ਪਛਾਣ ਲਿਆ।
ਹਲਾ ਤੁਹਾਡਾ ਕੋਈ ਵੱਡਾ ਬਜ਼ੁਰਗ ਹੋਣਾ।
ਸਾਡੇ ਬਜ਼ੁਰਗ ਤਾਂ ਗਏ ਸਵਰਗਾਂ 'ਚ।
ਹਲਾ ਫੇਰ?
ਮੈਂ ਬੰਦਾ ਪਛਾਣ ਲਿਆ, ਖੋਖਾ ਲਾਈ ਬੈਠਾ।
ਖੋਖਾ ਕਾਹਦਾ ਸੀ?
ਖੋਖਾ ਚਾਹ ਦਾ ਖੋਖਾ। ਕਹਿੰਦਾ ਮੈਂ ਇੱਥੇ ਵੀ ਪ੍ਰਧਾਨ ਮੰਤਰੀ ਬਣੂੰਗਾ, ਮਨ ਕੀ ਬਾਤ ਕਰੂੰਗਾ। ਜਦੋਂ ਨਿੱਕਾ ਜਿਹਾ ਹੁੰਦਾ ਸੀ ਰੇਲਾਂ 'ਚ ਚਾਹ ਵੇਚਦਾ ਸੀ।
ਹਲਾ ਤੇ ਹੁਣ?
ਵੱਡਾ ਹੋ ਕੇ ਪ੍ਰਧਾਨ ਮੰਤਰੀ ਬਣ ਗਿਆ।
ਤੇ ਹੁਣ ਵੱਡਾ ਹੋ ਕੇ ਪ੍ਰਧਾਨ ਮੰਤਰੀ ਬਣ ਗਿਆ। ਹੁਣ।